ਤੀਹ ਹਜ਼ਾਰ।
ਅੱਛਾ, onida ਦਾ ਵੀ ਤੀਹ ਹਜ਼ਾਰ ਦਾ।
ਹਾਂ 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 ਹਾਂ
ਅੱਛਾ, ਇਹ ਵੀ ਆਫਰ ਲਾਤੀ ਹੈ ਨਾ। ਸਰਵਿਸਮੈਨ ਬੰਦਾ ਹੈ ਨਾ ਬਈ, ਉਹਨੂੰ ਚਾਹੀਦਾ ਹੁੰਦਾ ਵੀ ਆਹ ਦੇਖੋ, ਆਹ ਹੱਥ ਟਾਰਤਾ ਇਹਨੇ, ਆਦਾ ਸਤਾਰਾਂ ਤੇ ਹੈ ਤੇ ਬੜੀ ਕੂਲਿੰਗ
ਇਹਦੇ ਫਾਇਦੇ ਉਹ ਤੇਈ ਹਜ਼ਾਰ ਵਾਲੇ ਹੈਗੀ, ਤੇਈ ਹਜ਼ਾਰ ਵਾਲੇ ਜਿਹੜਾ ਕੋਈ ਇੱਕ ਅੱਧਾ ਸੀਜ਼ਨ ਚੱਲਿਆ।
ਅੱਛਾ, ਇਹ ਤੇਈ ਹਜ਼ਾਰ ਵਾਲੇ ਇੱਕ ਅੱਧਾ ਸੀਜ਼ਨ ਚੱਲਿਆ ਬਾਈ। ਮਿੱਤਰੋ, ਆਪਾਂ ਕਿਸੇ ਕੋਲਡ ਸਟੋਰ ਦੇ ਵਿੱਚ ਨਹੀਂ ਹੈਗੇ, ਆਪਾਂ ਏਸੀਆਂ ਦੀ ਦੁਕਾਨ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਬਾਈ ਨੇ ਫੈਕਟਰੀ ਲਾਈ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਨਾ ਏਸੀਆਂ ਦੀ ਕੂਲਿੰਗ ਆ ਰਹੀ ਹੈ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਨੂੰ।
ਠੀਕ ਹੋ ਜੀ?
ਹਾਂਜੀ ਵਧੀਆ ਵਧੀਆ।
ਤੇ ਬਾਈ ਨੂੰ ਪਹਿਲਾਂ ਵੀ ਹਨਾ ਤੁਸੀਂ ਜਾਣਦੇ ਹੋ, ਬਾਈ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਸਸਤੇ ਏਸੀ ਲੈਣੇ ਆ ਬਾਈ ਜੀ ਨੇ ਹਨਾ, ਤੇ ਚੁੱਪ ਕਰਕੇ ਬਾਈ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਝੰਡੂਕੇ ਹਨਾ ਬਾਈ।
ਝੰਡੂਕੇ, ਹਾਂਜੀ, ਪਿੰਡ ਝੰਡੂਕੇ ਜੀ, ਜ਼ਿਲ੍ਹਾ ਮਾਨਸਾ, ਨੇੜੇ ਝਨੀਰ ਫੱਤਾ।
ਐਡਰੈਸ ਦੱਸ ਦਿਓ ਬਾਈ ਪਹਿਲਾਂ। ਠੀਕ ਹੈ ਬਾਈ, ਤੇ ਨੰਬਰ ਬਾਈ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਜਿਸ ਨੇ ਵੀ ਆਉਣਾ ਬਾਈ ਫੋਨ ਕਰਕੇ ਆਇਓ ਤੇ ਸਸਤੇ ਤੋਂ ਸਸਤਾ ਬਾਈ ਏਸੀ ਤੁਹਾਨੂੰ ਮਿਲ ਜੂਗਾ।
ਹਾਂਜੀ
ਬਾਈ ਆਜੋ, ਪਹਿਲਾਂ ਤਾਂ ਵਿੰਡੋ ਆ ਗਿਆ ਨਾ ਬਾਈ, ਕੀ ਗੱਲਬਾਤ ਆ ਬਾਈ, ਦੱਸੋ ਇਹਦੇ ਬਾਰੇ।
ਹਾਂ ਬਾਈ, ਦਸ ਹਜ਼ਾਰ ਪੰਜ ਸੌ ਦਾ ਜੀ, ਪੰਜ ਸੌ ਦਾ।
ਦਸ ਹਜ਼ਾਰ ਪੰਜ ਸੌ ਚੱਲਦਾ ਬਾਈ, ਚਾਲੂ ਹਾਲ ਆ ਬਾਈ,
ਹਾਂ ਬਾਈ ਜਮਾ। ਹਾਂਜੀ ਇਹ ਬਾਈ ਇਹਦਾ ਬਿੱਲ ਪਿਆ, ਇੱਕ ਸੀਜ਼ਨ ਚੱਲਿਆ ਬਾਈ ਤੇਈ ਹਜ਼ਾਰ ਦਾ।
ਬਿੱਲ ਪਿਆ। ਹੂੰ ਠੀਕ ਹੈ, ਥ੍ਰੀ ਸਟਾਰ।
ਹਾਂ ਇਹਦਾ ਨਵਾਂ ਹੀ ਸੀ ਨਾ ਬਾਈ। ਆਹ ਚੌਵੀ ਮਾਡਲ ਸਾਰਾ ਕੁਛ ਪਾ ਲਓ, ਵੱਖਰੇ ਬਿੱਲ ਦਿਖਾਉਣਾ, ਬਿੱਲ ਦਿਖਾ ਦਿੰਦੇ ਆ।
ਕਿਹੜੀ ਕੰਪਨੀ ਦਾ ਜੀ ਇਹ?
ਅਕਾਈ ਕੰਪਨੀ ਦਾ।
ਅਕਾਈ ਕੰਪਨੀ ਦਾ ਬਾਈ, ਜਮਾ ਬਿਲਕੁਲ ਨਵਾਂ ਬਾਈ। ਆ ਕੰਡੀਸ਼ਨ ਦਿਖਾ ਦੇ ਨਾ ਏਸੀ ਦੀ, ਬਿਲਕੁਲ ਨਵਾਂ ਪਿਆ।
ਹਾਂ
ਤੇ ਬਾਈ ਆਹ ਦੇਖੋ, ਆਹ ਰਿਮੋਟ ਆ ਬਾਈ ਦਾ, ਆਹ ਰਿਮੋਟ ਆ ਬਾਈ, ਦੇਖੋ ਹਜੇ ਕੁਝ ਵੀ ਨਹੀਂ ਘਸਿਆ ਨਾ ਇਹਦਾ।
ਹਾਂ ਇਹਦੀ ਆ ਬਾਈ
ਤੇ ਤੁਹਾਨੂੰ ਕਿੰਨੇ ਦਾ ਮਿਲ ਜੂਗਾ ਬਾਈ, ਇੱਕ ਵਾਰੀ ਫਿਰ ਦੱਸ ਦਿਓ।
ਤੇਈ ਹਜ਼ਾਰ ਦਾ।
ਤੇਈ ਹਜ਼ਾਰ ਰੁਪਏ ਦਾ। ਤੇ ਆਹ ਬਾਈ ਥੱਲੇ
ਇਹ ਦਸ ਹਜ਼ਾਰ ਪੰਜ ਸੌ ਦਾ, ਥੱਲਾ ਤੇਰਾਂ ਹਜ਼ਾਰ ਦਾ ਜੀ।
ਤੇ ਆਹ ਦਸ ਹਜ਼ਾਰ ਦਾ, ਪੰਜ ਸੌ ਦਾ ਤੇ ਆਹ ਤੇਰਾਂ ਹਜ਼ਾਰ ਰੁਪਏ ਦਾ।
ਹਾਂਜੀ
ਤੇ ਆਜੋ ਮਿੱਤਰੋ, ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਸਪਲਿਟ ਏਸੀਆਂ ਵੱਲ, ਜਿੱਥੇ ਤੁਹਾਨੂੰ ਮਿਲਣਗੇ ਨਵੇਂ ਤੋਂ ਨਵੇਂ, ਸਸਤੇ ਤੋਂ ਸਸਤੇ ਏਸੀ। ਆਜੋ ਬਾਈ ਜੀ, ਕਰਾ ਦਿਓ ਚੈੱਕ।
ਹਾਂਜੀ ਹਾਂ
ਸਸਤਾ ਸਸਤਾ ਸਾਰਿਆਂ ਨਾਲੋਂ ਸਸਤਾ ਬਾਈ ਕਿਹੜਾ ਹੈ?
ਇੱਥੋਂ ਸ਼ੁਰੂ ਹੋ ਗਿਆ ਜੀ।
ਇੱਥੋਂ ਸ਼ੁਰੂ ਹੋ ਜਾਈਏ ਆਪਾਂ।
ਹਾਂ ਤੀਹ ਹਜ਼ਾਰ ਦਾ ਦੇ ਦਾਂਗੇ ਜੀ ਆਪਾਂ।
ਤੀਹ ਹਜ਼ਾਰ ਰੁਪਏ ਦਾ ਏਸੀ।
ਹਾਂ ਪਰ ਇਹਦੇ ਇੱਕ ਦੋ ਗੱਲਾਂ ਸੁਣੋ ਪਹਿਲਾਂ।
ਹੂੰ
ਇਹ ਤੀਹ ਹਜ਼ਾਰ ਦਾ ਏਸੀ ਇਹ ਨਹੀਂ ਅਗਲਾ ਕਹੇ ਵੀ ਐਗਰੀਮੈਂਟ ਆ ਮਹੀਨਾ ਦੋ ਮਹੀਨੇ ਚੱਲੂ, ਇਹ ਸਿਰਫ ਇੱਕ ਹਫ਼ਤੇ ਚੱਲ ਸਕਦਾ।
ਹੂੰ ਠੀਕ ਹੈ।
ਤੀਹ ਹਜ਼ਾਰ ਰੁਪਏ ਦਾ ਏਸੀ ਹਫ਼ਤੇ ਚੱਲੂਗਾ, ਬਾਅਦ ਚ ਫੋਨ ਨਾ ਕਰਨ ਤੀਹ ਵਾਲੇ ਏਸੀ ਨੂੰ। ਵੱਧ ਵੀ ਸਕਦਾ, ਉਦੋਂ ਬਾਅਦ ਘੱਟ ਵੀ ਸਕਦਾ।
ਅੱਛਾ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਆਹ ਆਫਰ ਹੈ, ਠੀਕ ਹੈ, ਵੀ ਹਫਤਾ ਆਫਰ ਚੱਲੂ, ਠੀਕ ਹੈ, ਕਿਤੇ ਐ ਨਾ ਸਮਝੋ ਵੀ ਏਸੀ ਹਫਤਾ ਚੱਲੂਗਾ ਨਾ ਬਾਈ।
ਹਾਂ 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 ਨਹੀਂ ਆਫਰ ਆਫਰ ਆਫਰ।
ਇਹ ਬਾਈ ਆਫਰ ਹਫਤਾ ਚੱਲੂਗਾ ਬਾਈ।
ਹਾਂਜੀ ਹਾਂਜੀ
ਤੇ ਏਸੀ ਤੁਸੀਂ ਚੈੱਕ ਕਰ ਲਿਓ ਬਾਈ ਆ ਕੇ, ਬਿਲਕੁਲ ਨਵੇਂ ਨਵੇਂ ਆ ਬਾਈ ਜਮਾ।
ਹਾਂ ਬਈ ਨਵੇਂ ਤਾਂ
ਠੀਕ ਹੈ, ਆਜੋ ਬਾਈ ਅੱਗੇ। ਇਹ ਕਿਹੜੀ ਕੰਪਨੀ ਦਾ ਜੀ?
ਅਕਾਈ ਦਾ ਜੀ।
ਇਹ ਅਕਾਈ ਦਾ। ਇਹ ਕਿੰਨੇ ਦਾ ਜੀ?
ਹਾਂਜੀ ਤੀਹ ਹਜ਼ਾਰ ਦਾ ਜੀ।
ਤੀਹ ਹਜ਼ਾਰ ਦਾ ਇਹ ਹੈ। ਤੇ ਇੱਧਰ ਆਜੋ ਬਾਈ, ਇਹ ਸਕ੍ਰੈਚ ਸਕ੍ਰੈਚਲੈਸ ਹੈ ਜੀ।
ਹਾਂਜੀ ਤੀਹ ਹਜ਼ਾਰ ਦਾ ਜੀ।
ਇਹ ਕੀ ਗੱਲਬਾਤ ਹੈ ਜੀ? ਇਹ ਵੀ ਤੀਹ ਹਜ਼ਾਰ ਦਾ।
ਹਾਂਜੀ ਹੈਰ ਦਾ ਜੀ।
ਇਹ ਕਿਹੜੀ ਕੰਪਨੀ ਦਾ ਜੀ? ਇਹ ਹੈਰ ਦਾ। ਤੇ ਬਾਈ ਤੁਸੀਂ ਪਤਾ ਕਰਕੇ ਆ ਜਾਓ ਹੈਰ ਕੰਪਨੀ ਦਾ ਕਿੰਨੇ ਦਾ ਜਿਹੜਾ ਏਸੀ ਹੈ, ਕਿੰਨੇ ਦਾ ਮਿਲੂਗਾ। ਇੱਧਰ ਆ ਜਾਓ ਬਾਈ, ਇਹ ਵੀ ਹੈਰ ਦਾ, ਇਹ ਵੀ ਤੀਹ ਹਜ਼ਾਰ ਦਾ।
ਹਾਂ ਤੀਹ ਹਜ਼ਾਰ ਦਾ ਜੀ।
ਤੇ ਇੱਧਰ ਬਾਈ,
ਇਹ ਵੀ ਨਵੇਂ ਹੀ ਅਸੀਂ ਕਹਿ ਲਓ, ਇੱਕ ਅੱਧਾ ਸੀਜ਼ਨ ਚੱਲਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਇਹ ਵੀ ਤੇਈ ਹਜ਼ਾਰ ਦਾ।
ਇਹ ਤੇਈ ਹਜ਼ਾਰ ਦਾ।
ਇਹ ਕਿਹੜੀ ਕੰਪਨੀ ਦਾ ਜੀ?
ਇਹ ਖਤਾਨ ਦਾ ਜੀ।
ਖਤਾਨ ਦਾ। ਇਹ ਖਤਾਨ ਦਾ ਹੈ ਬਾਈ, ਤੇ ਖਤਾਨ ਦਾ ਤੁਸੀਂ ਰੇਟ ਪੁੱਛ ਲਿਓ ਕੀ ਰੇਟ ਹੈ ਤੇ ਫੇਰ ਆਇਓ। ਤੇ ਇੱਧਰ ਬਾਈ ਆਪਾਂ ਐਲ ਸੀ ਡੀ ਵੀ ਰੱਖੀਆਂ ਹੋਈਆਂ, ਇਹ ਕਿਵੇਂ, ਕੀ ਗੱਲਬਾਤ ਹੈ?
ਇਹ ਤਾਂ ਵੈਸੇ ਹੀ ਆ, ਕੋਈ ਐਡੀ ਗੱਲਬਾਤ ਨਹੀਂ। ਦਸ ਹਜ਼ਾਰ ਦੀ ਦੇ ਦਾਂਗੇ, ਨੌ ਦੀ ਦੇ ਦਾਂਗੇ, ਨੌ ਦੀ ਦੇ ਦਾਂਗੇ ਤੁਹਾਡੀ ਵੀਡੀਓ ਤੇ।
ਅੱਛਾ ਠੀਕ, ਦਸ ਹਜ਼ਾਰ ਦੀ, ਠੀਕ ਹੈ, ਠੀਕ ਹੈ ਬਾਈ, ਨੌ ਹਜ਼ਾਰ ਰੁਪਏ ਦੀ ਬਾਈ ਤੁਹਾਨੂੰ ਕਿ ਬੱਤੀ ਇੰਚੀ ਹੈ ਬਾਈ, ਬੱਤੀ ਇੰਚੀ ਹੈ, ਐਂਡਰੋਇਡ ਹੈ ਬਾਈ।
ਹਾਂ ਬੱਤੀ ਇੰਚੀ। ਹਾਂ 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 ਹਾਂ
ਆ ਬਾਈ ਫੋਰ ਕੇ ਹੈ, ਐਂਡਰੋਇਡ ਹੈ, ਤੇ ਬਾਈ ਆ ਕੇ ਲੈ ਜਾਓ।
ਹਾਂ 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 ਹਾਂ
ਤੇ ਇੱਧਰ ਬਾਈ ਏਸੀ ਆ ਗਿਆ, T C L ਦਾ।
T C L ਦਾ। ਇਹਦੀ ਇੱਕ ਗ- ਗੱਲ ਆ ਜੀ, ਪੰਜ ਹਜ਼ਾਰ ਪੰਜਾਹ ਕੂਲਿੰਗ ਕਪੈਸਿਟੀ ਹੈ ਇਹਦੀ, ਪੰਜਾਹ ਕੂਲਿੰਗ ਕਪੈਸਿਟੀ ਆਹ ਵਾਲਾ।
ਹੂੰ ਪੰਜ ਹਜ਼ਾਰ ਪੰਜਾਹ ਕੂਲਿੰਗ ਕਪੈਸਿਟੀ।
ਹਾਂ, ਤੀਹ ਹਜ਼ਾਰ ਪੰਜ ਸੌ ਦਾ।
ਕਿੰਨੇ ਪੈਸਿਆਂ ਦਾ ਬਈ? ਇਹ ਵੀ ਤੀਹ ਹਜ਼ਾਰ ਪੰਜ ਸੌ ਦਾ।
ਹਾਂਜੀ
ਬਾਈ ਮੈਂ ਸੁਣਿਆ ਵੀ T C L ਦੇ ਜਿਹੜੇ ਵੀ ਏਸੀ ਹੁੰਦੇ ਆ ਤੇ ਉਹਨਾਂ ਦੀ ਜਿਹੜੀ ਕੂਲਿੰਗ ਕਪੈਸਿਟੀ ਹੁੰਦੀ ਹੈ, ਉਹ ਸਾਰੇ ਏਸੀਆਂ ਨਾਲੋਂ ਵੱਧ ਹੁੰਦੀ ਹੈ। ਗੱਲ ਸਹੀ ਹੈ?
ਹਾਂ, ਵੱਧ ਹੁੰਦੀ ਆ, ਹੁੰਦੀ ਆ।
ਹੁੰਦੀ ਹੈ ਜੀ, ਠੀਕ ਹੈ।
ਹਾਂਜੀ ਹਾਂ,
ਤੇ ਬਾਈ ਜੇ ਬਾਹਰੋਂ ਰੇਟ ਪਤਾ ਕਰਕੇ ਆਉਣ ਹਨਾ, ਦੁੱਗਣਾ ਫਰਕ ਹੋਊਗਾ ਹਨਾ?
ਪਤਾ ਕਰ ਲੈਣੀ, ਪਤਾ ਕਰਕੇ ਆਉਣਾ, ਆਪਾਂ ਨਹੀਂ ਕਹਿੰਦੇ ਬਸ।
ਪਤਾ ਕਰਕੇ ਆਉਣ, ਪਤਾ ਕਰਕੇ ਆਇਓ ਮਿੱਤਰੋ।
ਹਾਂਜੀ ਹਾਂ, ਹਾਂਜੀ।
ਤੇ ਇੱਧਰ ਬਾਈ T C L ਇਹ ਆ ਗਿਆ, ਠੀਕ ਹੈ।
ਇਹ T C L ਹੀ ਹੈ ਜੀ। ਹਾਂਜੀ, ਇਹ ਵੀ T C L ਹੀ।
ਤੇ T C L ਇਹ ਆ ਗਿਆ ਬਾਈ ਇੱਕ।
ਹਾਂਜੀ, ਇਹ ਉਹ ਤੇਈ ਹਜ਼ਾਰ ਵਾਲਾ ਹੈ ਜੀ, ਤੇਈ ਹਜ਼ਾਰ ਵਾਲੇ ਜਿਹੜਾ ਕੋਈ ਇੱਕ ਅੱਧਾ ਸੀਜ਼ਨ ਚੱਲਿਆ।
ਅੱਛਾ, ਇਹ ਤੇਈ ਹਜ਼ਾਰ ਵਾਲੇ ਇੱਕ ਅੱਧਾ ਸੀਜ਼ਨ ਚੱਲਿਆ ਬਾਈ, ਬਸ ਇਹ ਤੁਹਾਨੂੰ ਮਿਲ ਜਾਣਗੇ ਮੰਨ ਕੇ ਚਲੋ।
ਹਾਂਜੀ ਹਾਂ, ਇਹ ਨੇੜੇ ਕਰਕੇ ਦਿਖਾ ਦਿਓ ਕੈਮਰਾਮੈਨ ਨੂੰ, ਇੱਥੇ ਨੇੜੇ ਕਰਕੇ ਦਿਖਾ ਦਿਓ।
ਹਾਂ, ਆ ਨੇੜੇ ਕਰਕੇ ਦਿਖਾ ਦੇ ਬਾਈ, ਪੂਰੇ ਸਾਫ਼ ਏਸੀ ਪਏ ਨੇ। ਤੇ ਬਾਈ ਜੇ ਕਿਸੇ ਨੇ ਹਨਾ ਏਸੀ ਲੈਣਾ ਨਾ ਵੀ, ਕੋਈ ਕਹਿੰਦਾ ਮੈਂ ਤਾਂ ਯਾਰ ਬ੍ਰਾਂਡਡ ਲੈਣਾ, ਮਹਿੰਗਾ ਲੈਣਾ, ਤਾਂ ਬਾਈ ਉਹ ਵੀ ਮਿਲ ਜਾਣਗੇ ਹਨਾ।
ਹਾਂ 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 ਹਾਂ, ਵੇਖੋ Lloyd ਪਿਆ, I F B ਪਿਆ, ਗੋਦਰੇਜ ਪਿਆ, ਆਪਣਾ ਹਿਟਾਚੀ ਪਿਆ, ਵੋਲਟਾਸ ਪਿਆ।
ਆਹ ਦੇਖੋ ਵੀ, ਹਾਂ, ਵੋਲਟਾਸ, ਹਿਟਾਚੀ ਦਾ ਪਿਆ। ਹਾਂ
ਠੀਕ ਆ ਜੀ। ਇਹ ਨੀਡਾ ਤੀਹ ਹਜ਼ਾਰ।
ਹਾਂ, ਅੱਛਾ, onida ਦਾ ਵੀ ਤੀਹ ਹਜ਼ਾਰ ਦਾ।
ਹਾਂ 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 ਹਾਂ।
ਅੱਛਾ, ਇਹ ਵੀ ਆਫਰ ਲਾਤੀ ਹਨਾ, ਚੱਕ ਤੇ ਫੱਟੇ। ਤੇ ਬਾਈ ਰੇਟ ਦਾ ਜ਼ਰੂਰ ਪਤਾ ਕਰਕੇ ਆਇਓ। ਤੇ ਇੱਕ ਵਾਰੀ ਐਡਰੈਸ ਬਾਈ ਫੇਰ ਦੱਸ ਦਿਓ, ਆਪਾਂ ਖੜੇ ਕਿੱਥੇ ਆ, ਕਿਹੜਾ ਪਿੰਡ, ਕਿਹੜਾ ਸ਼ਹਿਰ ਹੈ?
ਇਹ ਪਿੰਡ ਝੰਡੂਕੇ ਆ ਜੀ, ਮਾਨਸਾ ਜ਼ਿਲ੍ਹਾ ਜੀ, ਤੇ ਨੇੜੇ ਝਨੀਰ ਫੱਤਾ ਲੱਗਦਾ ਜੀ ਆਪਾਂ ਨੂੰ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਪਤਾ ਕਰਕੇ ਆ ਜਿਓ। ਤੇ ਇੱਕ ਤੁਹਾਨੂੰ ਬਾਈ ਘੈਂਟ ਏਸੀ ਦਿਖਾਉਣੇ ਆ, ਇੱਕ ਘੈਂਟ ਏਸੀ ਦਿਖਾਉਣੇ ਆ।
ਸਪੈਸ਼ਲ। ਹਾਂ
ਤੇ ਆਹ ਦੇਖੋ ਬਾਈ, ਜੇ ਕੋਈ ਹਨਾ ਸਰਵਿਸਮੈਨ ਬੰਦਾ ਹਨਾ ਬਾਈ, ਉਹਨੂੰ ਚਾਹੀਦਾ ਹੁੰਦਾ ਵੀ ਆਹ ਦੇਖੋ, ਆਹ ਹੱਥ ਠਾਰਤਾ ਇਹਨੇ, ਆਦਾ ਸਤਾਰਾਂ ਤੇ ਹੈ ਤੇ ਬੜੀ ਕੂਲਿੰਗ ਇਹਦੀ।
ਹਾਂ ਹਾਂ। ਇਹਦੇ ਫਾਇਦੇ ਦੱਸ ਦਿਓ ਤੁਸੀਂ ਕਿ ਮੈਂ ਦੱਸਾਂ?
ਬਾਈ ਤੁਸੀਂ ਦੱਸ ਦਿਓ ਫਾਇਦੇ ਇਹਦੇ।
ਵੇਖੋ, ਲਵਾਈ ਲਹਾਈ ਬਿਲਕੁਲ ਨਹੀਂ ਲੱਗਦੀ ਇਹਦੀ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ,
ਕਮਰੇ ਦੇ ਵਿੱਚ ਕਿਸੇ ਚੋਂ ਕਿਸੇ ਚਲੇ ਜਾਓ, ਉਹ ਨਹੀਂ ਕੋਈ ਦਿੱਕਤ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਸਰਵਿਸ ਦੀ ਕੋਈ ਦਿੱਕਤ ਨਹੀਂ, ਨਾਰਮਲ ਚੀਜ਼ ਆ, ਬੰਦਾ ਸਰਵਿਸ ਕਰ ਲਓ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਸਪਰੇਟੇ ਏਸੀ ਹੈ ਇਹ।
ਠੀਕ ਹੈ। ਇਹ ਬਾਈ ਉਹਨਾਂ ਵਾਸਤੇ ਵਧੀਆ ਜਿਹੜੇ ਹਨਾ ਸਰਵਿਸ ਕਰਦੇ ਆ। ਮੰਨ ਕੇ ਚੱਲੋ ਜੇ ਕੋਈ ਨੌਕਰੀ ਲੱਗਿਆ ਹੋਇਆ, ਇੱਕ ਪਾਸੋਂ ਟਰਾਂਸਫਰ ਹੋ ਗਈ, ਦੂਜੇ ਪਾਸੇ ਜਾਣਾ ਪੈ ਗਿਆ ਹਨਾ ਜੀ, ਉਹਨਾਂ ਨੂੰ ਸੌਖਾ ਹੈ।
ਹਾਂਜੀ ਹਾਂਜੀ ਹਾਂ ਹਾਂ ਜੀ, ਟਾਇਰ ਲੱਗੇ ਉਹਨਾਂ ਨੂੰ ਸੌਖਾ ਜੀ। ਹਾਂ ਹਾਂਜੀ ਹਾਂਜੀ
ਨਹੀਂ ਉਹਨਾਂ ਨੂੰ ਪਹਿਲਾਂ ਏਸੀ ਪਟਾਉਣਾ ਪੈਂਦਾ, ਆਊਟਡੋਰ ਇਨਡੋਰ, ਫਿਰ ਜਾਣਾ ਪੈਂਦਾ।
ਹਾਂਜੀ ਹਾਂਜੀ। ਉਹ ਪੱਟ ਪੱਟ ਲਾ ਕੇ ਨਾ ਕਿਤੋਂ ਮਰਜ਼ੀ ਪਤਾ ਕਰ ਲਿਓ, ਉਹ ਗੱਲ ਨਹੀਂ ਬਣਦੀ, ਦਿੱਕਤ ਆ ਜਾਂਦੀ ਥੋੜ੍ਹੀ ਜਿਹੀ।
ਹਾਂ, ਉਹ ਦਿੱਕਤ ਆ ਜਾਂਦੀ ਹੈ। ਹਾਂ, ਇਹਨੂੰ ਗੱਡੀ 'ਚ ਰੱਖੋ, ਜਿੱਥੇ ਮਰਜ਼ੀ ਲੈ ਜਾਓ ਹਨਾ।
ਹਾਂਜੀ ਹਾਂ ਹਾਂਜੀ ਹਾਂ
ਜੇ ਕਿਸੇ ਨੇ ਬਾਈ ਮੋਟਰ ਮੂਟਰ ਤੇ ਲੈ ਕੇ ਜਾਣਾ, ਉਹ ਵੀ ਲੈ ਕੇ ਜਾ ਸਕਦੇ ਹੋ।
ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ
ਕਿਸੇ ਨੇ ਕਮਰੇ ਕੁਮਰੇ ਚ ਲਾਉਣਾ, ਉਹ ਪੂਰੇ ਘੈਂਟ ਫੈਸਿਲਿਟੀ ਹੈ। ਤੇ ਬਾਈ ਜਲਦੀ ਜਲਦੀ ਆ ਜਾਓ, ਤੇ ਨੰਬਰ ਦਿੱਤਾ ਹੋਇਆ ਬਾਈ, ਨੰਬਰ ਕਰੇ ਤੋਂ ਬਾਈ ਬਿਨਾਂ ਫੇਰ ਪਹਿਲਾਂ ਨਾ ਆਇਓ, ਤੁਸੀਂ ਕਹਿ ਦਿੰਦੇ ਹੋ ਵੀ।
ਹਾਂ। ਕਾਲ ਕਰਕੇ ਫਿਰ ਕਦੋਂ ਆਫਰ ਆਏ ਹੋ ਗਿਆ ਬਾਈ, ਕਾਲ ਕਰੇ ਬਿਨਾਂ ਨਹੀਂ ਆਉਣਾ ਸਾਨੂੰ।
ਹਾਂ, ਤੇ ਬਾਈ ਇੱਕ ਇੱਕ ਹੋਰ ਇਹ ਆਫਰ ਬਾਈ ਇੱਕ ਹਫ਼ਤੇ ਤੱਕ ਹੀ ਹੈ, ਠੀਕ ਹੈ।
ਹਾਂਜੀ
ਜਿਹੜੇ ਅਸੀਂ ਤੀਹ ਤੀਹ ਹਜ਼ਾਰ ਦੇ ਤੁਹਾਨੂੰ ਤੀਹ ਤੀਹ ਹਜ਼ਾਰ ਦੇ ਏਸੀ ਦੱਸਤੇ, ਸਿਰਫ ਹਫ਼ਤੇ ਤੱਕ ਹੈ ਬਾਈ, ਬਾਅਦ ਚ ਹਫ਼ਤੇ ਤੋਂ ਬਾਅਦ ਚ ਨਾ ਮੰਗਿਓ ਸਾਡੇ ਤੋਂ ਹਨਾ ਬਾਈ, ਇਹੀ ਗੱਲ ਆ ਬਾਈ।
ਹਾਂਜੀ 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 ਹਾਂਜੀ। ਇਹ ਇੰਨੀ ਤਾਂ ਆਪਾਂ ਕਿੱਥੋਂ ਪੂਰੇ ਕਰ ਦਾਂਗੇ ਜੀ।
ਹਾਂ ਬਾਈ, ਇੰਨੇ ਪੂਰੇ ਨਹੀਂ ਹੁੰਦੇ, ਜਿੰਨੇ ਪਏ ਆ ਬਾਈ ਆ ਕੇ ਲੈ ਜਾਓ, ਠੀਕ ਹੈ ਜੀ।
ਹਾਂਜੀ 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 ਹਾਂ ਹਾਂ।
ਹੋਰ ਕੋਈ ਗੱਲਬਾਤ ਬਾਈ?
ਉਹ ਤਾਂ ਗੱਲਬਾਤ ਇਹੀ ਹੈ ਜੀ, ਅੱਠ ਤੋਂ ਛੇ ਤੱਕ ਕਾਲ ਕਰਿਓ, ਕਾਲ ਕਰੇ ਬਿਨਾਂ ਆਇਓ ਨਾ।
ਹਾਂ, ਕਾਲ ਕਰੇ ਬਿਨਾਂ ਆਇਓ ਨਾ, ਤੇ ਜਲਦੀ ਜਲਦੀ ਆ ਜਾਓ ਬਾਈ, ਝੰਡੂਕੇ ਪਿੰਡ, ਜ਼ਿਲ੍ਹਾ ਮਾਨਸਾ।
ਹਾਂਜੀ।